ਤਿੰਨ ਭੈਣਾਂ ਦਾ ਇਕਲੌਤਾ ਭਰਾ। ਰੱਖੜੀ ਤੋਂ ਬਿਲਕੁਲ ਹਫ਼ਤਾ ਕੁ ਪਹਿਲਾਂ ਹੀ ਇਸ ਮੁੰਡੇ ਦੀ ਜਾਨ ਇਸ ਤਰੀਕੇ ਨਾਲ ਗਈ ਹੈ ਕਿ ਹੁਣ ਉਹ ਪੁਲਿਸ ਦੇ ਚੱਕਰ ਕੱਟ ਰਹੇ ਨੇ ਕਿ ਇਸ ਦੇ ਪਿੱਛੇ ਦੀ ਕਹਾਣੀ ਪਰਿਵਾਰਕ ਮੈਂਬਰਾਂ ਨੂੰ ਸਮਝਾਈ ਜਾਵੇ। ਇਹ ਮੁੰਡਾ ਜੋ ਕਿ ਪੰਜਾਬ ਦੇ ਨਵਾਂਸ਼ਹਿਰ ਦੇ ਬੰਗਾ ਦਾ ਰਹਿਣ ਵਾਲਾ ਸੀ, ਕੱਟ ਪਿੰਡ ਦਾ ਇਹ ਮੁੰਡਾ ਜੋ ਕਿ ਪਿਛਲੇ ਸੱਤ ਸਾਲ ਤੋਂ ਵਿਦੇਸ਼ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਦੋ ਮਹੀਨੇ ਪਹਿਲਾਂ ਹੀ ਉਸਦੇ ਸਾਰੇ ਕਾਗਜ਼ ਪੱਤਰ ਬਣੇ ਅਤੇ ਵਰਕ ਪਰਮਿਟ ਤੇ ਉਹ ਕੈਨੇਡਾ ਦੇ ਸਰੀ ਪਹੁੰਚ ਗਿਆ। ਉੱਥੇ ਪਹੁੰਚੇ ਨੂੰ ਉਸਨੂੰ ਦੋ ਮਹੀਨੇ ਦਾ ਸਮਾਂ ਹੋਇਆ ਸੀ ਅਤੇ ਹੁਣ ਪਾਰਕ ਦੇ ਵਿੱਚ ਸੈਰ ਕਰਦੇ ਸਮੇਂ ਉਸ ਦੇ ਨਾਲ ਇੱਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਸਮਝ ਨਹੀਂ ਲੱਗ ਪਾ ਰਹੀ ਕਿ ਆਖਿਰਕਾਰ ਇਹ ਹੋਇਆ ਕਿਉਂ। ਆਪਣੇ ਭਰਾ ਨੂੰ ਲਾਪਤਾ ਦੇਖਦੇ ਹੋਏ ਵਿਦੇਸ਼ ਰਹਿੰਦੀ ਹੀ ਭੈਣ ਦੇ ਵੱਲੋਂ ਇਸ ਗੱਲ ਦੇ ਲਈ ਜੱਦੋ-ਜਹਿਦ ਕੀਤੀ ਜਾ ਰਹੀ ਸੀ ਕਿ ਆਖਿਰ ਉਹ ਗਿਆ ਕਿੱਥੇ। ਇਸ ਤੋਂ ਬਾਅਦ ਹੀ ਪੁਲਿਸ ਦੇ ਵੱਲੋਂ ਹੀ ਇਸ ਮੁੰਡੇ ਦੀ ਫੋਟੋ ਦਿਖਾਈ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਕਿ ਤੁਸੀਂ ਇਸ ਦੀ ਪਛਾਣ ਕਰੋ ਕਿਉਂਕਿ ਇਹ ਮੁੰਡਾ ਮੁੱਕ ਚੁੱਕਿਆ। ਆਪਣੇ ਭਰਾ ਨੂੰ ਪਛਾਣਨ ਤੋਂ ਬਾਅਦ ਉਸਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ, ਪਰ ਇਸ ਦੁਖਦ ਘਟਨਾ ਦਾ ਪਤਾ ਲੱਗਣ ਤੋਂ ਬਾਅਦ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਹਨਾਂ ਨੂੰ ਯਕੀਨ ਨਹੀਂ ਹੋ ਪਾ ਰਿਹਾ ਕਿ ਉਹ ਮੁੰਡਾ ਜੋ ਕਿ ਇੱਥੇ ਚੰਗਾ ਭਲਾ ਰਹਿ ਰਿਹਾ ਸੀ ਅਤੇ ਵਿਦੇਸ਼ ਦੇ ਵਿੱਚ ਵੀ ਕਰੀਬ ਸ਼ਾਮ ਦੇ ਸਮੇਂ ਤੱਕ ਉਸਨੇ ਕੁਝ ਲੈ ਕੇ ਵੀ ਖਾਧਾ ਸੀ ਅਤੇ ਅਗਲੇ ਦਿਨ ਵੀ ਉਹ ਠੀਕ ਠਾਕ ਸੀ, ਪਰ ਅਚਾਨਕ ਹੀ ਇਹ ਘਟਨਾ ਜਿਸ ਦੇ ਵਿੱਚ ਪੁਲਿਸ ਦੱਸਦੀ ਹੈ ਕਿ ਮੁੰਡਾ ਮੁੱਕ ਚੁੱਕਿਆ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਚਾਹੁੰਦੇ ਨੇ ਕਿ ਜਾਂਚ ਪੜਤਾਲ ਕੀਤੀ ਜਾਵੇ ਅਤੇ ਇਹ ਸਾਫ਼ ਹੋਵੇ ਕਿ ਪੁੱਤ ਦੇ ਨਾਲ ਵਾਪਰਿਆ ਕੀ। ਕਿਹਾ ਇਹ ਜਾ ਰਿਹਾ ਕਿ ਕਿਸੇ ਗੱਡੀ ਦੇ ਵੱਲੋਂ ਉਸ ਨੂੰ ਟੱਕਰ ਮਾਰੀ ਗਈ ਹੋਣੀ ਹੈ, ਜਿਸ ਦੇ ਚਲਦੇ ਹੋਏ ਉਸ ਦੀ ਜਾਨ ਲਈ ਗਈ ਹੈ, ਪਰ ਫਿਲਹਾਲ ਜਾਂਚ ਪੜਤਾਲ ਤੋਂ ਬਾਅਦ ਹੀ ਸਾਫ਼ ਸ਼ਬਦਾਂ ਦੇ ਵਿੱਚ ਕੁਝ ਕਿਹਾ ਜਾ ਸਕੇਗਾ। ਪਰ ਹੁਣ ਮੁੱਢਲੀ ਜਾਣਕਾਰੀ ਦੇ ਵਿੱਚ ਪਰਿਵਾਰਕ ਮੈਂਬਰ ਅਤੇ ਪਿੰਡ ਵਾਲੇ ਕੀ ਦੱਸਦੇ ਨੇ, ਸੁਣ ਲੈਂਦੇ ਹਾਂ।
ਸਿੰਘ ਦਾ ਦੋ ਮਹੀਨੇ ਇੱਥੋਂ ਪਹਿਲਾਂ ਗਿਆ ਸੀ ਸਰ। ਦੋ ਮਹੀਨੇ ਤੋਂ ਜਾਣ ਤੋਂ ਬਾਅਦ ਕੰਮ ਵੀ ਮਿਲਿਆ ਸੀਗਾ, ਤਕਰੀਬਨ ਦੋ ਹਫ਼ਤੇ ਦੋ ਦਿਨ ਕੰਮ ਕਰਦਾ ਸੀਗਾ। ਉੱਥੇ ਰਾਤ ਨੂੰ ਰੋਟੀ ਪਾਣੀ ਖਾਧਾ ਉਹਨੇ, ਜਿਹਨਾਂ ਦੇ ਘਰ ਰਹਿੰਦਾ ਸੀਗਾ, ਰੋਟੀ ਪਾਣੀ ਖਾ ਕੇ ਚਲਾ ਗਿਆ। ਕਹਿੰਦਾ ਮੈਂ ਬਾਹਰ ਜਾਣਾ ਹੋਵੇ, ਮੈਨੂੰ ਕਿਸੇ ਦਾ ਫੋਨ ਆਇਆ, ਮੈਂ ਅੱਧੇ ਘੰਟੇ ਵਾਪਸ ਆ ਜਾਣਾ। ਉਹ ਜਾਣ ਲੱਗਾ ਆ, ਫਿਰ ਆਪਣੇ ਜਿਹੜੇ ਬਾਹਰ ਬੂਟੇ ਬਾਟੇ ਲੱਗੇ ਨੂੰ ਪਾਣੀ ਵੀ ਪਾਇਆ, ਸਭ ਕੁਝ ਗਿਆ ਕਰਕੇ ਚਲਾ ਗਿਆ। ਬਾਅਦ ਵਿੱਚ ਇਹਨੇ ਕਿਹਾ ਵੀ ਸ਼ਾਇਦ ਆ ਹੀ ਜਾਣਾ ਆ, ਚਾਬੀ ਉਹਦੇ ਕੋਲ ਸੀਗੀ। ਜਦ ਸਵੇਰੇ ਉੱਠਿਆ, ਉਹ ਬੰਦਾ ਜਿਹਦੇ ਕੋਲ ਰਹਿੰਦਾ ਸੀਗਾ ਉਹ ਆਪਣੀ ਡਿਊਟੀ 'ਤੇ ਚਲਾ ਗਿਆ, ਟਰੱਕ ਦਾ ਕੰਮ ਕਰਦਾ ਆ। ਅਤੇ ਉਹਦੇ ਜਿਹੜੀ ਘਰ ਵਾਲੀ ਸੀ, ਉਹਨਾਂ ਨੇ ਨੌ ਕੁ ਵਜੇ ਉੱਠ ਕੇ ਦੇਖਿਆ ਤੇ ਨਾਲੇ ਕੁੜੀ ਨੂੰ ਸਕੂਲੇ ਛੱਡ ਆਊਗਾ, ਨਾਲੇ ਫਿਰ ਵੀ ਰੋਟੀ ਨਹੀਂ ਖਾਧੀ ਹਜੇ ਇਹਨੇ। ਜਿਸ ਵੇਲੇ ਦੇਖਿਆ ਉਹ ਕਮਰੇ 'ਚ ਆਇਆ ਹੀ ਨਹੀਂ।
ਅਤੇ ਜਦ ਦੇਖਿਆ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਅਤੇ ਉਹ ਕਹਿੰਦਾ ਵੀ ਕੋਈ ਨਹੀਂ, ਤੂੰ ਇਹ ਅੱਧਾ ਘੰਟਾ ਹੋਰ ਉਡੀਕ ਲਾ, ਜੇ ਨਹੀਂ ਆਉਂਦਾ ਆਪਾਂ ਪੁਲਿਸ ਨੂੰ ਫੋਨ ਖਬਰ ਕਰ ਦਿੰਦੇ ਹਾਂ। ਪੁਲਿਸ ਨੂੰ ਖਬਰ ਕੀਤੀ ਅਤੇ ਹਜੇ ਫੋਨ ਕੀਤਾ ਹੀ ਆ, ਦਸ ਮਿੰਟ ਬਾਅਦ ਪੁਲਿਸ ਘਰ ਆ ਗਈ। ਉਹਨੇ ਆ ਕੇ ਦੱਸਿਆ ਵੀ ਆਹ ਆ ਮਨਜੋਤ ਸਿੰਘ, ਇਹ ਤੁਹਾਡਾ ਲੜਕਾ ਇੱਥੇ ਰਹਿੰਦਾ ਸੀਗਾ। ਮੈਂ ਕਿਹਾ ਠੀਕ ਹੈ, ਇੱਥੇ ਰਹਿੰਦਾ ਸੀਗਾ ਅਤੇ ਵੀ ਉਹਦੀ ਡੈਥ ਹੋ ਚੁੱਕੀ ਆ। ਅਤੇ ਕਿੱਦਾਂ ਕਿੱਦਾਂ ਦੱਸਿਆ ਪੁੱਛਿਆ ਵੀ ਇਹ ਮਤਲਬ ਸਾਨੂੰ ਦੱਸਿਆ ਵੀ ਰੋਡ 'ਤੇ ਜਾਂ ਕੋਈ ਝਾੜੀਆਂ ਨੇੜੇ ਹੋਣਗੀਆਂ, ਉੱਥੇ ਕਿਤੇ ਪਿਆ ਸੀਗਾ ਇਹ। ਅਤੇ ਬਾਕੀ ਹੋਰ ਸਾਨੂੰ ਉਹਦੇ ਬਾਰੇ ਨਾ ਪੁਲਿਸ ਨੇ ਦੱਸਿਆ ਕੁਛ, ਵਾ ਨਹੀਂ ਅਜੇ ਤੇ ਪਤਾ ਲੱਗਿਆ, ਉਹਦੀ ਪੋਸਟਮਾਰਟਮ ਹੋਊਗਾ ਤਾਂ ਪੂਰਾ ਪਤਾ ਲੱਗੂਗਾ ਕਿ ਵਜ੍ਹਾ ਕੀ ਬਣੀ ਹੈ। ਘਰੋਂ ਫੋਨ ਕਰਕੇ ਸੱਦਿਆ ਮੁੰਡਿਆਂ ਨੇ, ਜਿਹੜਾ ਉਹਦੇ ਕੋਲ ਫੋਨ ਸੀ ਉਸੇ ਫੋਨ ਤੋਂ ਪੁਲਿਸ ਨੂੰ ਫੋਨ ਕਰ ਦਿੱਤਾ ਮੁੰਡਿਆਂ ਨੇ ਜਿਹੜੇ ਨਾਲ ਸੀਗੇ।
ਅੱਛਾ।
ਅਤੇ ਉਹ ਫੋਨ ਕਰਕੇ ਉਹ ਫਿਰ ਜਿਹੜਾ ਫੋਨ ਆ ਉਹਦੇ ਵਾਲਾ ਸੀਗਾ, ਉਹਨੂੰ ਮੁੰਡਿਆਂ ਨੇ ਲੈ ਕੇ ਦਿੱਤਾ ਸੀ ਇੱਕ ਫੋਨ, ਉਹ ਫੋਨ ਲੈ ਗਏ। ਵੀ ਉਹਨਾਂ ਕੋਲ ਛੱਡ ਕੇ ਨਹੀਂ ਗਏ ਸਬੂਤ ਨਾ। ਉਹ ਜਿਹੜਾ ਫੋਨ ਮੁੰਡਿਆਂ ਨੇ ਲੈ ਕੇ ਦਿੱਤਾ ਉਹਦਾ ਨੰਬਰ ਕਿਸੇ ਕੋਲ ਵੀ ਹੈ ਨਹੀਂ। ਨੰਬਰ ਸਿਰਫ ਉਹ ਜਾਂ ਉਹਦੇ ਕੋਲ ਸੀਗਾ ਮਨਜੋਤ ਕੋਲ, ਜਾਂ ਜਿਹਨੇ ਲੈ ਕੇ ਦਿੱਤਾ ਉਹਨਾਂ ਕੋਲ ਸੀਗਾ। ਇਹਨਾਂ ਕੋਲ ਵੀ ਹੈ ਨਹੀਂ ਆ, ਨਾ ਜਿਹਦੇ ਕੋਲ ਰਹਿੰਦਾ ਸੀ ਨਾ ਉਹਦੇ ਕੋਲ ਆ। ਅਤੇ ਜਿਹੜਾ ਉਹਦਾ ਆਪਣਾ ਫੋਨ ਸੀਗਾ, ਉਹਦੇ ਫੋਨ ਤੋਂ ਪੁਲਿਸ ਨੂੰ ਫੋਨ ਕੀਤਾ ਵੀ ਇੱਦਾਂ ਇੱਥੇ ਬੋਡੀ ਪਈ ਆ। ਫੋਨ ਕਰਕੇ ਆਪ ਫੋਨ ਬੰਦ ਕਰਕੇ ਉਹ ਜੇਬ 'ਚ ਪਾ ਕੇ ਚਲਾ ਗਿਆ ਬਸ।
ਕਿੰਨਾ ਟਾਈਮ ਹੋਇਆ ਸੀ ਮਨਜੋਤ ਨੂੰ ਕੈਨੇਡਾ ਗਏ ਨੂੰ?
ਇਹਨੇ ਲੱਗਿਆ ਨੂੰ ਦੋ ਮਹੀਨੇ ਹੋਏ ਸੀ ਅਤੇ ਘਰੋਂ ਮਤਲਬ ਕਿ ਫਿਰ ਸਾਢੇ ਸੱਤ ਵਜੇ ਕੋਲ ਤਕਰੀਬਨ ਦਸ ਸਾਢੇ ਦਸ ਵਜੇ ਦੇ ਕਰੀਬ ਉਸਨੇ ਕੁਛ ਸ਼ੋਪ ਤੋਂ ਲੈ ਕੇ ਖਾਧਾ, ਸੱਤ ਡੋਲਰ ਦਾ ਲਿਆ। ਉਹਦਾ ਮੈਸੇਜ, ਉਹਦੀ ਭੈਣ ਉੱਥੇ ਆ, ਟੋਰਾਂਟੋ ਰਹਿੰਦੀ ਆ, ਉਹਨੂੰ 'ਤੇ ਉਹਦੇ ਮੋਬਾਇਲ 'ਤੇ ਮੈਸੇਜ ਆ ਗਿਆ ਅਤੇ ਸੱਤ ਸਾਢੇ ਸੱਤ ਪਾਉਣ ਦਾ ਜੋ ਮੈਸੇਜ ਆ ਜਾਂਦਾ ਆ, ਕਾਰਡ ਇਹਦਾ ਇਸਤੇਮਾਲ ਕਰਦਾ ਸੀ ਉਹ।
ਅੱਛਾ ਜੀ।
ਬਸ ਸਵੇਰ ਨੂੰ ਇਹ ਪਤਾ ਲੱਗਾ ਸਾਨੂੰ ਸਾਢੇ ਛੇ ਕੁ ਵਜੇ ਉੱਥੇ ਫੋਨ ਆਇਆ ਬੁੱਧਵਾਰ ਨੂੰ। ਅਤੇ ਇਹ ਕੀ ਇਹਨਾਂ ਦਾ ਵਿਚਾਰਿਆਂ ਦਾ ਸੁਣ ਕੇ ਬੁਰਾ ਹਾਲ ਹੋਇਆ ਉੱਦਣ ਦਾ।
ਹੁਣ ਕੈਨੇਡਾ ਤੋਂ ਜਿਹੜੀ ਇਹਦੀ ਬੋਡੀ ਆ, ਇੱਥੇ ਮੰਗਵਾਉਂਗੇ ਸੰਸਕਾਰ ਲਈ ਕਿ
ਇਹ ਹਜੇ ਸਾਡੇ ਕੋਈ ਸਾਨੂੰ ਕੁਛ ਨਹੀਂ ਪਤਾ, ਇਹ ਸਲਾਹ ਕਰਨਗੇ ਜਦੋਂ ਉਹਦਾ ਹੋਊ ਹੋਊਗੀ ਸਾਰੀ ਅਤੇ ਫਿਰ ਹੀ ਪਤਾ ਲੱਗਣਾ ਆ।
ਇਨਵੈਸਟੀਗੇਸ਼ਨ?
ਅਤੇ ਬੋਡੀ ਲਿਆਉਣ ਨੂੰ ਵੀ ਟਾਈਮ ਲੱਗ ਜਾਂਦਾ ਕਈ ਵਾਰੀ, ਪੰਦਰਾਂ ਵੀਹ ਵੀਹ ਦਿਨ ਤਾਂ ਲੱਗ ਜਾਂਦੇ ਆ। ਫਿਰ ਇੱਕ ਇੱਥੇ ਆਉਣਾ ਹੈ, ਇੱਕ ਇਕੱਲੀ ਲੜਕੀ ਹੈ ਵਿਚਾਰੀ ਇੱਥੇ।
ਮਨਜੋਤ ਹੋਣੀ ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਆ, ਇੱਕ ਸਿਸਟਰ ਸੀ, ਭੈਣ ਸੀ, ਉਹ ਕੈਨੇਡਾ ਆ। ਉਹ ਕੈਨੇਡਾ ਦਾ ਗਈ ਨੂੰ ਤਿੰਨ ਕੋਈ ਸਤਾਈ ਸਾਲ ਦੀ ਉਮਰ ਸੀ, ਆਹ ਪਿੱਛੇ ਜੂਨ ਦੇ ਵਿੱਚ ਸਤਾਈ ਸਾਲ ਹੋ ਗਏ।
ਕਿੰਨੀ ਉਮਰ ਸੀ ਮਨਜੋਤ ਦੀ?
ਜੰਗ ਸੀ ਮੁੰਡੇ ਦੀ, ਸੋਹਣਾ ਸੁਨੱਖਾ ਜਵਾਨ ਸੀਗਾ, ਉਹ ਸਾਡੇ ਕੋਲ ਹੈਗੀ ਆ। ਅਤੇ ਬਸ ਪਰਮਾਤਮਾ ਨੇ ਹੋ ਗਿਆ, ਪਤਾ ਨਹੀਂ ਕਿਸ ਤਰ੍ਹਾਂ ਹੋਈ ਹੈ।
ਮੇਰਾ ਨਾਮ ਗੁਰਤੀਰਥ ਸਿੰਘ ਆ ਅਤੇ ਮੇਰਾ ਕੱਟਾਂ ਪਿੰਡ ਹੈ। ਅਤੇ ਜਿਹੜੀ ਆ ਪਿਛਲੇ ਦਿਨੀ ਘਟਨਾ ਵਾਪਰੀ ਦੋ ਕੁ ਦਿਨ ਪਹਿਲਾਂ, ਹਾਂਜੀ, ਕੈਨੇਡਾ ਦੇ ਵਿੱਚ, ਉਹ ਮਨਜੋਤ ਸਿੰਘ ਮੁੰਡਾ ਸਾਡੇ ਪਿੰਡ ਦਾ ਹੀ ਸੀ, ਸਾਡਾ ਬਹੁਤ ਕਲੋਜ਼ ਯਾਰ ਦੋਸਤ ਸੀ ਅਤੇ ਕੋਈ ਦੋ ਕੁ ਮੰਥ ਪਹਿਲਾਂ ਹੀ ਉਹ ਹਾਲੇ ਬਾਹਰ ਗਿਆ ਆ ਕੈਨੇਡਾ ਨੂੰ ਅਤੇ ਸਰੀ ਦੇ ਵਿੱਚ ਰਹਿ ਰਿਹਾ ਸੀ।
ਕੈਨੇਡਾ ਦੇ ਵਿੱਚ ਜਿਹੜਾ।
ਅਤੇ ਆਹ ਹੁਣ ਸਡਨਲੀ ਜਿਹੜਾ ਦੋ ਕੁ ਦਿਨ ਪਹਿਲਾਂ ਉਹਨਾਂ ਦੇ ਘਰਦਿਆਂ ਨੂੰ ਕਾਲ ਆਈ ਸਵੇਰੇ ਵੀ ਮਨਜੋਤ ਸਿੰਘ ਜਿਹੜਾ ਆ ਵੀ ਉਹਦੇ ਬਾਰੇ 'ਚ ਜਿਹਨਾਂ ਕੋਲ ਰਹਿ ਰਿਹਾ ਸੀ ਨਾ, ਉਹਨਾਂ ਦੇ ਕੋਲੋਂ ਕਿਤੇ ਗਿਆ ਹੋਇਆ ਸੀਗਾ ਸ਼ਾਮ ਨੂੰ ਘਰ ਦਾ, ਘਰੋਂ। ਅਤੇ ਜਦੋਂ ਨਹੀਂ ਉਹ ਸ਼ਾਮ ਨੂੰ ਫੋਨ ਉਹਦਾ ਬੰਦ ਆ ਰਿਹਾ ਸੀ, ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਫੋਨ ਉਹਦਾ ਬੰਦ ਹੋਣ 'ਤੇ ਫਿਰ ਮੁੜ ਕੇ ਉਹਨਾਂ ਨੇ ਪੁਲਿਸ ਦੇ ਨਾਲ ਜਦੋਂ ਰਾਬਤਾ ਕੀਤਾ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਦੱਸਿਆ ਗਿਆ ਵੀ ਸਾਨੂੰ ਇੱਕ ਜਿਹੜੀ ਹੈ ਬੋਡੀ ਮਿਲੀ ਹੈ। ਉਹਦੇ ਬਾਰੇ ਸ਼ਨਾਖਤ ਜਦੋਂ ਕੀਤੀ ਗਈ ਤਾਂ ਉਹ ਮਨਜੋਤ ਸਿੰਘ ਦੀ ਸੀ, ਕਹਿ ਰਿਹਾ ਵੀ ਪਾਰਕ ਦੇ ਵਿੱਚੋਂ ਬੋਡੀ ਮਿਲੀ ਆ। ਹਾਲੇ ਜੋ ਇਹ ਜੋ ਸਭ ਹੋਇਆ ਆ, ਇਹਦਾ ਕੁਛ ਪਤਾ ਨਹੀਂ ਲੱਗ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਕੀ ਗੱਲਬਾਤ ਹੋਈ ਆ, ਉਸ ਬਾਰੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੂਗੀ। ਪਰ
ਬੋਡੀ ਇੱਧਰ ਲਿਆਉਣਗੇ ਕਿ ਉੱਧਰ ਹੀ ਸੰਸਕਾਰ ਕਰਨਗੇ ਉਸ?
ਨਹੀਂ, ਉਸ ਬਾਰੇ 'ਚ ਹਾਲੇ ਕੋਈ ਗੱਲਬਾਤ ਘਰਦਿਆਂ ਨੇ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਦੇਖੂਗੇ ਕਿੱਦਾਂ ਹੋਈ ਆ, ਅਤੇ ਹਾਲੇ ਕੋਈ ਗੱਲਬਾਤ ਖਾਸ ਹੋਈ ਨਹੀਂ।
ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏ।
ਪਰ ਮਾੜਾ ਹੋਇਆ ਬਹੁਤ, ਤਕਰੀਬਨ ਛੱਬੀ ਸਤਾਈ ਸਾਲ ਦੀ ਉਮਰ ਸੀ ਬੱਚੇ ਦੀ। ਅਤੇ ਦੇਖੋ ਪਰਮਾਤਮਾ ਵੱਲੋਂ ਸੱਤ ਸਾਲ ਹੋ ਗਏ ਸੀ ਉਹਦਾ, ਕਹਿੰਦੇ ਬਾਹਰ ਦਾ ਬਣਾ ਰਹੇ ਸੀ ਫੈਮਿਲੀ ਵੱਲੋਂ ਬੜੇ ਚਾਵਾਂ ਦੇ ਨਾਲ। ਉਹਨੇ ਹੁਣ ਦੋ ਕੁ ਮਹੀਨੇ ਪਹਿਲਾਂ ਜੋ ਉਹਨੂੰ ਕੈਨੇਡਾ ਭੇਜਿਆ ਆ ਵਰਕ ਪਰਮਿਟ ਦੇ ਉੱਤੇ, ਅਤੇ ਅਚਾਨਕ ਪਰਿਵਾਰ ਨੂੰ ਇਹ ਖਬਰ ਮਿਲ ਗਈ। ਬਹੁਤ ਸਾਦਾ ਜਿਹਾ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲਾ ਆ, ਕਿਸੇ ਨੂੰ ਕੋਈ ਕੋਈ ਤੇਰਾਂ ਵਾਲੇ ਨਹੀਂ, ਪਰ ਪਰਮਾਤਮਾ ਅੱਗੇ ਜ਼ੋਰ ਨਹੀਂ ਕੋਈ ਵੀ ਉੱਤੇ।